ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਵਿਸ਼ਵ ਰੇਡੀਓ ਦਿਵਸ ਹੈ, ਸੋ ਆਪ ਸਭ ਨੂੰ ਅਤੇ ਤੁਹਾਨੂੰ ਸਪੈਸ਼ਲੀ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਰੇਡੀਓ ਰਾਹੀਂ ਆਪਣਾ ਰਾਬਤਾ ਬਣਿਆ ਜੀ। ਵੈਸੇ ਰੇਡੀਓ ਨੂੰ ਆਵਾਜ਼ ਦੀ ਦੁਨੀਆ ਕਿਹਾ ਜਾਂਦਾ, ਪਰ ਹੁਣ ਇਹ ਆਵਾਜ਼ ਦੇ ਨਾਲ ਨਾਲ ਤਸਵੀਰਾਂ ਦੀ ਦੁਨੀਆ ਵੀ ਬਣ ਗਈ ਹੈ। ਅੱਛਾ, ਹੁਣ ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਦੀਪਕ ਜੀ। Giani Raghbir ਸਿੰਘ, ਅੱਛਾ, Giani Harpreet Singh ਦੇ ਹੱਕ ਵਿੱਚ ਨਿੱਤਰ ਆਏ ਨੇ, ਕੀ ਆਖਿਆ ਜੀ ਉਹਨਾਂ ਨੇ?
ਵਿਜੇ ਜੀ, ਜਿਸ ਦਿਨ ਦੇ Giani Raghbir ਸਿੰਘ ਹੋਰੀ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਨੂੰ ਅਣਮਿੱਥੇ ਸਮੇਂ ਲਈ ਮੁਲਤਵੀ ਕਰਕੇ ਅਗਾਂਹ ਪਾ ਕੇ ਯੂਕੇ ਦੇ ਦੌਰੇ ਤੇ, ਕੈਨੇਡਾ, ਇੰਗਲੈਂਡ ਦੇ ਦੌਰੇ ਤੇ ਚਲੇ ਗਏ ਸੀ। ਸੋ ਉਸ ਇੰਗਲੈਂਡ ਫੇਰੀ ਨੇ ਕਈ ਸਵਾਲ ਖੜੇ ਕਰਤੇ ਸੀ।
ਜੀ।
ਇਹ ਸਵਾਲ ਵੱਡਾ ਹੁੰਦਾ ਗਿਆ ਕਿ ਐਨ ਨਾਜ਼ੁਕ ਮੌਕੇ ਤੇ Giani Raghbir Singh ਹੋਰੀ ਮੀਟਿੰਗ ਮੁਲਤਵੀ ਕਰ ਗਏ, ਐਨ ਮੌਕੇ ਤੇ ਜਾਣਬੁੱਝ ਕੇ ਲਾਂਭੇ ਹੋ ਗਏ, ਉਹ ਭੇਜੇ ਗਏ ਨੇ ਜਾਂ ਆਪ ਗਏ ਨੇ, ਉਹ ਤਰੀਕ ਨਹੀਂ ਦੱਸ ਰਹੇ, ਆਉਣ ਦਾ ਸਮਾਂ ਟਾਲ ਰਹੇ ਨੇ।
ਜੀ।
ਇਹ ਸਾਰੇ ਸਵਾਲ ਕਹਿ ਰਹੇ ਸੀਗੇ ਕਿ ਇਹ ਸਾਰੇ ਮੌਕੇ ਅਕਾਲੀ ਦਲ ਨੂੰ ਫਾਇਦਾ ਦੇ ਰਹੇ ਨੇ, ਕਿ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਮੁੱਖ ਮੋੜ ਰਿਹਾ ਤੇ ਉਹਨਾਂ ਨੂੰ ਨਿੱਜੀ ਤੌਰ ਤੇ ਫਾਇਦਾ, ਉਹਨਾਂ ਦੀ ਮੈਂਬਰਸ਼ਿਪ ਵਾਲਾ ਕੰਮ ਵੀ ਨਿਬੜ ਜਾਣਾ, Giani Harpreet Singh ਦੇ ਖਿਲਾਫ ਕਾਰਵਾਈ ਵੀ ਹੋਗੀ ਤੇ Giani Raghbir Singh ਚੁੱਪ ਨੇ। ਇਹ ਸਭ ਦੇ ਦਰਮਿਆਨ Giani Raghbir Singh ਉੱਥੇ ਵੱਖ-ਵੱਖ ਸਮਾਗਮਾਂ 'ਚ ਜਦੋਂ ਜਾ ਰਹੇ ਸੀ, ਕਿਤੇ ਨੂੰ ਮਿਲ ਗਿਲ ਰਹੇ ਸੀ, ਤਾਂ ਉਹਨਾਂ ਮੂਹਰੇ ਇਹੀ ਸਵਾਲ ਉੱਥੇ ਵੀ ਚੁਣੌਤੀ ਬਣ ਕੇ ਖੜ ਰਹੇ ਸੀ।
ਜੀ।
ਔਰ ਮੈਨੂੰ ਪਤਾ ਲੱਗ ਰਿਹਾ ਸੀ ਕਿ ਪਿਛਲੇ 1-2 ਦਿਨਾਂ 'ਚ ਉਹਨਾਂ ਨੂੰ ਪ੍ਰੋਗਰਾਮ ਰੱਦ ਕਰਨੇ ਪਏ,
ਹੂੰ ਹੂੰ
ਕਿਉਂਕਿ ਉਹਨਾਂ ਨੂੰ ਇਹਨਾਂ ਸਵਾਲਾਂ ਦੇ ਸਾਹਮਣੇ ਉਹ ਕਹਿ ਰਹੇ ਸੀ ਕਿ ਮੈਂ ਜਦੋਂ ਉੱਥੇ ਜਵਾਬ ਦਵਾਂ ਜਾਂ ਕੁਝ ਦਵਾਂ, ਉਹ ਦੁਵਿਧਾ ਸੀਗੀ ਜੋ ਇੱਧਰ Giani Harpreet Singh ਵਾਲਾ ਮਾਮਲਾ ਵਾਪਰਿਆ।
ਜੀ।
ਇਹ ਸਭ ਦੇ ਦਰਮਿਆਨ ਮਤਲਬ ਅੱਜ Giani Raghbir Singh ਹੋਰਾਂ ਨੇ ਲੀਕ ਖਿੱਚਤੀ ਵੱਡੀ। ਆਪਾਂ ਕੱਲ ਗੱਲ ਕਰ ਰਹੇ ਸੀ Giani Harpreet Singh ਨੇ ਲੀਕ ਖਿੱਚਤੀ, ਅੱਜ ਉਸ ਦੇ ਬਰਾਬਰ Giani Raghbir Singh ਨੇ ਇੱਕ ਵੱਡੀ ਲੀਕ ਖਿੱਚਤੀ। ਉਹ ਕਹਿੰਦੇ ਕਿ Giani Harpreet Singh ਦੇ ਮਾਮਲੇ ਦੇ ਵਿੱਚ ਬਿਲਕੁਲ ਗਲਤ ਹੋਇਆ, ਇਹ ਬਰਦਾਸ਼ਤਯੋਗ ਨਹੀਂ ਹੈ, ਇਹ ਨਿੰਦਣਯੋਗ ਹੈ ਤੇ ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਵੀ ਇਹ ਨੁਕਸਾਨ ਪਹੁੰਚਾਇਆ ਗਿਆ।
ਜੀ।
ਸੋ ਅੱਜ ਉਹਨਾਂ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਜਿਹੜੀ ਇਬਾਰਤ ਲਿਖੀ ਹੈ, ਉਹ ਇਬਾਰਤ ਬਹੁਤ ਕੁਝ ਕਹਿੰਦੀ ਹੈ। ਮੈਂ ਪਹਿਲਾਂ ਚਾਹੁੰਦਾ ਕਿ ਆਪਾਂ ਕਿਉਂ ਨਾ ਆਪਣੇ ਸੁਣਨ ਵਾਲਿਆਂ ਨਾਲ ਉਹ ਇਬਾਰਤ ਹੂਬਹੂ ਸਾਂਝੀ ਕਰੀਏ ਜਿਹੜੀ ਉਹਨਾਂ ਨੇ ਅੱਜ ਉਚੇਚੇ ਤੌਰ ਤੇ ਪਾਈ ਹੈ।
ਜੀ। ਜੀ।
ਸੋ ਲਓ ਜੀ, ਆਪਣੇ ਫੇਸਬੁੱਕ ਅਕਾਊਂਟ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ Giani Raghbir Singh ਲਿਖਦੇ ਨੇ, ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੂੰ
ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਦੇ ਘਟਨਾਕ੍ਰਮ ਵਾਪਰ ਰਹੇ ਹਨ, ਮੈਂ ਉਹਨਾਂ ਨੂੰ ਸਾਰੇ ਪੱਖਾਂ ਤੋਂ ਬੜੀ ਗੰਭੀਰਤਾ ਨਾਲ ਵਾਚ ਰਿਹਾ ਹਾਂ। ਇਹਨਾਂ ਹਾਲਾਤਾਂ ਤੋਂ ਮੇਰਾ ਮਨ ਬੇਹੱਦ ਦੁਖੀ ਹੋਇਆ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ Giani Harpreet Singh ਨੂੰ ਅਹੁਦੇ ਤੋਂ ਹਟਾਉਣ ਲਈ ਵਰਤੇ ਗਏ ਕਾਰਨ ਅਤੇ ਤਰੀਕਾ ਬਿਲਕੁਲ ਵੀ ਸਹੀ ਨਹੀਂ ਹੈ।
ਹੂੰ
ਮਿਤੀ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਭਾਵਨਾਵਾਂ ਅਤੇ ਪਰੰਪਰਾਵਾਂ ਦੀ ਰੋਸ਼ਨੀ ਵਿੱਚ ਹੋਏ ਫੈਸਲਿਆਂ ਤੋਂ ਬਾਅਦ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਸਿੰਘ ਸਾਹਿਬ ਖਿਲਾਫ ਗਿਣੇ ਮਿਥੇ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ।
ਹੂੰ ਹੂੰ
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਿਲਾਫ 18 ਸਾਲ ਪੁਰਾਣੇ ਪਰਿਵਾਰਕ ਮਸਲੇ ਨੂੰ ਗਲਤ ਰੰਗਤ ਦੇ ਕੇ ਮੀਡੀਆ ਟਰਾਇਲ ਚਲਾਇਆ ਗਿਆ।
ਹੂੰ
ਇਸ ਸਬੰਧ ਵਿੱਚ ਬਤੌਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਬਿਠਾਉਣ ਵੇਲੇ ਵੀ ਆਖਿਆ ਸੀ ਕਿ ਠੀਕ ਨਹੀਂ ਹੈ।
ਹੂੰ
ਜੇਕਰ ਕਿਸੇ ਵੀ ਤਖਤ ਸਾਹਿਬ ਦੇ ਕਿਸੇ ਜਥੇਦਾਰ ਸਾਹਿਬ ਵਿਰੁੱਧ ਕਿਸੇ ਤਰ੍ਹਾਂ ਦੇ ਦੋਸ਼ਾਂ ਦੀ ਪੜਤਾਲ ਕਰਨ ਦੀ ਲੋੜ ਵੀ ਹੈ ਤਾਂ ਇਹ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਹੀ ਕਰਵਾ ਸਕਦਾ ਹੈ।
ਹੂੰ ਹੂੰ
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਫਿਰ ਵੀ ਅਹੁਦੇ ਤੋਂ ਸੇਵਾ ਮੁਕਤ ਕਰਨਾ ਮੰਦਭਾਗਾ ਹੈ। ਇਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਜਲੀਲ ਕਰਕੇ ਸੇਵਾ ਮੁਕਤ ਕਰਨਾ ਬੇਹੱਦ ਮੰਦਭਾਗਾ ਵਰਤਾਰਾ ਹੈ। ਇੱਕ ਵਾਰ ਫਿਰ ਆਪਣੀ ਆਤਮਾ ਤੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਅਤੇ ਮੰਦਭਾਗਾ ਵਰਤਾਰਾ ਹੈ, ਜੋ ਕਿ ਤਖਤ ਸਾਹਿਬਾਨ ਦੀ ਆਜ਼ਾਦ ਹੋਂਦ ਹਸਤੀ ਨੂੰ ਵੀ ਨੁਕਸਾਨ ਪਹੁੰਚਾਉਣ ਵਾਲਾ ਹੈ।
ਹੂੰ
ਗੁਰੂ ਰਾਖਾ। Giani Raghbir Singh, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ। ਤੇ ਨਾਲ ਟੈਗ ਕੀਤਾ ਗਿਆਨੀ ਹਰਪ੍ਰੀਤ ਸਿੰਘ ਨੂੰ, ਨਾਲ ਟੈਗ ਕੀਤਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਨਾਲ ਟੈਗ ਕੀਤਾ ਖੁਦ ਨੂੰ ਗਿਆਨੀ ਰਘਬੀਰ ਸਿੰਘ ਨੂੰ, ਨਾਲ ਹੀ ਟੈਗ ਕੀਤਾ ਮਤਲਬ ਕਿ ਅਕਾਲੀ ਦਲ ਨੂੰ, ਹੈ ਨਾ, ਨਾਲ ਹੀ ਟੈਗ ਕੀਤਾ SGPC Amritsar ਨੂੰ, ਨਾਲ ਹੀ ਟੈਗ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ, ਤੇ ਨਾਲ ਹੀ ਟੈਗ ਕੀਤਾ ਸੁਖਬੀਰ ਸਿੰਘ ਬਾਦਲ।
ਹੂੰ ਜੀ।
ਤੋ ਇਹ ਇਬਾਰਤ ਆਪਣੇ ਆਪ 'ਚ ਹੁਣ ਸਾਰੀ ਸਪਸ਼ਟ ਹੋ ਗਈ। ਜਿਹੜੇ ਸ਼ੰਕੇ ਸ਼ੋਭੇ ਸਵਾਲ ਆਪਾਂ ਬਾਰ-ਬਾਰ ਗੱਲ ਕਰ ਰਹੇ ਸੀਗੇ, ਗਿਆਨੀ ਰਘਬੀਰ ਸਿੰਘ ਲਈ ਸਵਾਲ ਵੱਡਾ ਹੁੰਦਾ ਜਾ ਰਿਹਾ। 7 ਮੈਂਬਰੀ ਕਮੇਟੀ ਵਾਲਾ ਵੀ ਤੇ ਆ ਗਿਆਨੀ ਹਰਪ੍ਰੀਤ ਸਿੰਘ ਵਾਲਾ ਵੀ। ਸੋ ਉਹਨਾਂ ਨੇ ਸਪਸ਼ਟ ਕਰਤਾ
ਜੀ।
ਹੁਣ ਜਿਸ ਘੜੀ ਇਹ ਲੱਗ ਰਿਹਾ ਸੀਗਾ ਕਿ ਉਹ ਲਾਂਭੇ ਕੀਤੇ ਗਏ ਨੇ ਸਾਰੀ ਕਾਰਵਾਈਆਂ ਕਰਨ ਲਈ, ਤੇ ਅਕਾਲੀ ਦਲ ਸਮੇਂ-ਸਮੇਂ ਦਮ ਭਰਦਾ ਸੀਗਾ ਕਿ ਸਾਡੀ ਗੱਲ ਹੋ ਗਈ ਸਿੰਘ ਸਾਹਿਬ ਨਾਲ, ਸਾਨੂੰ ਮੌਕਾ ਦਿੱਤਾ। ਆਪਾਂ ਤਦ ਵੀ ਗੱਲ ਕਰਦੇ ਸੀ ਕਿ ਗਿਆਨੀ ਰਘਬੀਰ ਸਿੰਘ ਨਹੀਂ ਬੋਲ ਰਹੇ, ਉਹਨਾਂ ਦੇ ਨਾਂ ਤੇ ਬੋਲਿਆ ਜਾ ਰਿਹਾ, ਪਰ ਚੁੱਪ ਨੇ, ਉਹ ਇਹਦਾ ਕਾਊਂਟਰ ਵੀ ਨਹੀਂ ਕਰ ਰਹੇ।
ਹੂੰ ਹੂੰ
ਫਿਰ ਜਦੋਂ ਬਾਹਰਲੇ ਦੇਸ਼ ਨੂੰ ਗਏ ਤਦ ਵੀ ਸਵਾਲ ਆਇਆ ਕਿ ਕਿਤੇ ਭੇਜ ਤਾਂ ਨਹੀਂ ਦਿੱਤੇ, ਕਿਤੇ ਉਹਨਾਂ ਨੂੰ ਜਾਣਬੁੱਝ ਕੇ ਉਹ ਦਬਾਅ 'ਚ ਤਾਂ ਨਹੀਂ ਆ ਗਏ, ਉਹ ਇਹਨਾਂ ਦੇ ਪਾਲੇ 'ਚ ਤਾਂ ਨਹੀਂ ਆ ਗਏ।
ਜੀ।
ਤੇ ਸਵਾਲ ਖੜਾ ਹੋ ਗਿਆ ਕੀ ਉਹ ਜਥੇਦਾਰ ਗਿਆਨੀ ਫੂਲਾ ਸਿੰਘ ਬਣਨਗੇ ਜਾਂ ਗਿਆਨੀ ਗੁਰਬਚਨ ਸਿੰਘ ਬਣਨਗੇ। ਇਸ ਅੱਜ ਦੀ ਇਬਾਰਤ ਨੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਨੇ ਔਰ ਇਹ ਹੁਣ ਸਪਸ਼ਟ ਹੋ ਗਿਆ ਕਿ ਉਹ ਭਾਈ ਆ ਕੇ ਜਾਂ ਤਾਂ ਪੰਜ ਸਿੰਘ ਸਾਹਿਬਾਨ ਦੀ ਦੁਬਾਰਾ ਬੈਠਕ ਬੁਲਾ ਕੇ ਅੰਤਰਿਮ ਕਮੇਟੀ ਨੂੰ ਵੀ ਤਲਬ ਕਰਨਗੇ, ਉਹ ਵਾਪਸ ਆ ਕੇ ਜਾਂ ਤਾਂ ਜਾਂਚ ਕਮੇਟੀ ਨੂੰ ਵੀ ਤਲਬ ਕਰਨਗੇ, ਉਹ 7 ਮੈਂਬਰੀ ਕਮੇਟੀ ਦੇ ਹੁਕਮ ਜਿਹੜੀ ਧਰਨੀ ਮਰਨੀ ਹੋ ਸਕਦਾ ਉਹਨੂੰ ਵੀ ਤਲਬ ਕਰਨਗੇ, ਜਾਂ ਫਿਰ ਆ ਕੇ ਕਹਿਣਗੇ ਕਿ ਅੱਛਾ ਜੀ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਜਿੱਦਣ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਪ੍ਰਵਾਨ ਕੀਤਾ ਮੇਰਾ ਵੀ ਅਸਤੀਫਾ ਰੱਖ ਲਿਓ।
ਜੀ। ਹੂੰ ਜੀ।
ਸੋ ਇਸ ਲਈ ਜਾ ਕੇ ਉਹ ਅਸਤੀਫਾ ਦੇਣਗੇ।
ਹੁਣ ਜਦੋਂ ਇਹ ਲੱਗ ਰਿਹਾ ਤਾਂ ਇੱਕ ਮਨ 'ਚ ਇਹ ਵੀ ਨਾਲ ਸਵਾਲ ਹੈ, ਉਹ ਪੰਥਕ ਧਿਰਾਂ ਦੇ ਸੰਗਤ ਦੇ ਮਨ 'ਚ ਵੀ ਸਵਾਲ ਨਾਲ ਆਉਂਦਾ, ਸਰੋਤਿਆਂ ਦੇ ਮਨ 'ਚ ਵੀ ਆ ਰਿਹਾ ਹੋਊਗਾ ਕਿ ਹੋ ਸਕਦਾ ਫਿਰ ਜੇਕਰ ਇਸ ਤਰ੍ਹਾਂ ਦਾ ਹੀ ਸਟੈਂਡ ਲੈਣਾ ਸੀਗਾ, ਹੋ ਸਕਦਾ ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਬੇਟੀ ਦੇ ਵਿਆਹ 'ਚ ਨਾ ਜਾਣ ਦਾ ਮਨ ਹੋਵੇ ਉਹਨਾਂ ਦਾ, ਕਿ ਚਲੋ ਕਿ ਆਪਾਂ ਉਹਨਾਂ ਦੇ ਵਿਆਹ 'ਚ ਕਾਹਨੂੰ ਜਾਣਾ, ਫਿਰ ਕਈ ਤਰ੍ਹਾਂ ਦੇ ਸਵਾਲ ਹੋਣਗੇ, ਆਪਾਂ ਲਾਂਭੇ ਹੀ ਰਹਿੰਦੇ ਹਾਂ, ਕਿ ਇਸ ਲਈ ਫੇਰੀ ਇਹ ਤੈਅ ਹੋਈ।
ਹੂੰ ਹੂੰ ਜੀ। ਹੂੰ
ਦੂਸਰੇ ਪਾਸੇ ਜਿਹੜੇ ਹੁਣ ਤੱਕ ਚੁੱਪ ਸੀ, ਕਿ ਉਹ ਬੇਟੀ ਦੇ ਵਿਆਹ ਕਰਕੇ ਚੁੱਪ ਸੀ ਕਿ ਪਹਿਲਾਂ ਵੀ ਇਹ ਸ਼ੁਭ ਕਾਜ ਹੈ ਉਹਨਾਂ ਦੇ ਘਰੇ, ਸੋ ਧੀ ਦਾ ਵਿਆਹ ਹੈ ਤੇ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇਹ ਇਸ ਲਈ ਕੋਈ ਵਿਆਹ 'ਚ ਰੰਗ 'ਚ ਭੰਗ ਪਾਉਣ ਵਾਲੀ ਗੱਲ ਨਾ ਹੋਵੇ।
ਹੂੰ
ਵਿਆਹ ਕਾਰਜ ਸੰਪੰਨ ਹੋਣ ਤੋਂ ਬਾਅਦ ਕੱਲ ਵਿਆਹ ਕਾਰਜ ਪੂਰਨ ਰੂਪ 'ਚ ਸੰਪੰਨ ਹੋ ਗਿਆ ਤੇ ਅੱਜ ਉਹਨਾਂ ਦੀ ਇਹ ਪੋਸਟ ਆ ਗਈ, ਸੋ ਇਹ ਵੀ ਪੱਖ ਹੋ ਸਕਦਾ।
ਜੀ।
ਪਰ ਹੁਣ ਕੱਲ ਤੱਕ ਜਿਹੜਾ ਸਵਾਲ ਸੀ ਗਿਆਨੀ ਰਘਵੀਰ ਸਿੰਘ ਤੇ, ਹੁਣ ਸਵਾਲ ਬਸ ਇੰਨਾ ਕਿਹਾ ਕਿ ਉਹ ਵਾਪਸ ਆ ਕੇ ਆਪਣਾ ਅਸਤੀਫਾ ਦਿੰਦੇ ਨੇ ਜਾਂ Giani Harpreet ਸਿੰਘ ਦਾ ਅਸਤੀਫਾ ਰੱਦ ਕਰਾਉਂਦੇ ਨੇ, ਹੈਂ, ਉਹਨਾਂ ਨੂੰ ਪੰਜ ਸਿੰਘ ਸਾਹਿਬਾਨ ਦੀ ਬੈਠਕ 'ਚ ਬੁਲਾਉਂਦੇ ਨੇ ਜਾਂ ਜਿਹੜੇ ਨਵੇਂ ਜਥੇਦਾਰ ਨੂੰ ਲਾਇਆ ਉਹਨੂੰ ਬੁਲਾਉਂਦੇ ਨੇ।
ਹੂੰ ਜੀ।
ਸੋ ਇੱਕ ਤਰ੍ਹਾਂ ਨਾਲ ਲੀਕ ਖਿੱਚ ਦਿੱਤੀ ਆ ਵੱਡੀ, ਤੇ ਹੁਣ ਬਾਦਲ ਧਿਰ ਲਈ ਨਵੀਂ ਚੁਣੌਤੀ ਖੜੀ ਹੋ ਗਈ ਆ। ਪਹਿਲਾਂ ਇੱਕੋ Giani Harpreet ਸਿੰਘ ਨਹੀਂ ਮਾਣ ਸੀ, ਹੁਣ ਤਾਂ ਦੋ ਦੋ ਹੋ ਗਏ।
ਜੀ। ਅੱਛਾ ਦੀਪਕ ਜੀ, ਜਿਹੜੀ 7 ਮੈਂਬਰੀ ਕਮੇਟੀ ਮੂਹਰੇ ਬਲਵਿੰਦਰ ਸਿੰਘ ਭੁੰਦੜ ਨੂੰ ਪੇਸ਼ ਹੋਣਾ ਸੀ, ਉਹਨੂੰ ਤਲਬ ਕੀਤਾ ਗਿਆ ਸੀ, ਪੇਸ਼ ਹੋਏ ਨਹੀਂ, ਅੱਗੇ ਦੀ ਕਹਾਣੀ ਕੀ ਹੈ ਜੀ, ਹੋਰ ਕੀ ਚੱਲ ਰਿਹਾ?
ਬਿਲਕੁਲ ਜੀ, ਅੱਜ ਚੰਡੀਗੜ੍ਹ 'ਚ ਸੀ 7 ਮੈਂਬਰੀ ਕਮੇਟੀ ਦੀ ਬੈਠਕ।
ਹੂੰ
7 ਮੈਂਬਰੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ 'ਚ ਬੈਠ ਕੇ ਉਡੀਕਦੀ ਰਹੀ ਤੇ ਬਲਵਿੰਦਰ ਸਿੰਘ ਭੁੰਦੜ ਕਹਿੰਦੇ ਜੀ ਕਿ ਅਕਾਲੀ ਦਲ ਦੇ ਦਫ਼ਤਰ ਬੈਠੇ ਰਹੇ ਤੇ ਉਹ ਕਹਿੰਦੇ 7 ਮੈਂਬਰੀ ਕਮੇਟੀ ਨੂੰ ਇੱਧਰ ਆ ਜਾਓ।
ਹੂੰ
ਉਹ ਕੁਝ ਮੈਂਬਰ ਜਿਹੜੇ 7 ਮੈਂਬਰੀ ਕਮੇਟੀ 'ਚ ਹੈਗੇ ਉਹ ਕਹਿੰਦੇ ਅਸੀਂ ਹਜੇ ਅਕਾਲੀ ਦਲ ਦੇ ਦਫ਼ਤਰ 'ਚ ਜਾਣ ਜੋਗੇ ਨਹੀਂ, ਵਡਾਲਾ ਸਾਹਿਬ ਹੋਰੀ ਜਾਂ ਹੈ ਨਾ ਜਿਹੜੇ ਦੂਸਰੇ ਮੈਂਬਰ ਨੇ, ਇਸ ਲਈ ਕਹਿੰਦੇ ਇਹ ਨਹੀਂ ਕਿ ਬੁਲਾਇਆ ਤੁਹਾਨੂੰ ਹੈ, ਤੁਸੀਂ ਆ ਜਾਓ।
ਹੂੰ ਜੀ।
ਤੋ ਇਸ ਸਭ ਦੇ ਵਿੱਚ ਪਤਾ ਨਹੀਂ ਬਲਵਿੰਦਰ ਸਿੰਘ ਭੁੰਦੜ ਹੋਰਾਂ ਤੇ ਅੱਜ ਕੀ ਦਬਾਅ ਸੀ, ਕੀ ਉਹਨਾਂ ਨੂੰ ਹੁਕਮ ਸੀ, ਕੀ ਹਦਾਇਤ ਸੀ, ਕਿਉਂਕਿ ਉਹ ਕਈ ਥਾਵਾਂ ਤੇ ਪ੍ਰਗਟਾਵਾ ਕਰ ਚੁੱਕੇ ਨੇ ਕਿ ਮੈਂ ਕਾਰਜਕਾਰੀ ਪ੍ਰਧਾਨ ਤਾਂ ਬਣ ਗਿਆ, ਜੇ ਪ੍ਰਧਾਨ ਵਾਲੀਆਂ ਸ਼ਕਤੀਆਂ ਨਹੀਂ ਮਿਲੀਆਂ।
ਹੂੰ
ਤੇ ਕਦੇ ਕਿਤੇ ਉਹਨਾਂ ਦੀ ਗਿਆਨੀ ਮਤਲਬ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਲ ਸੁਰਤਾਲ ਵੀ ਮਿਲਦਾ ਰਿਹਾ, ਤੇ ਪਰ ਫਿਰ ਵੀ ਉਹ ਅੱਜ ਉਹ ਇਸ ਕਮੇਟੀ ਮੂਹਰੇ ਨਹੀਂ ਆਏ ਜਿਨ੍ਹਾਂ ਨੇ ਖੁਦ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਨਾਂ ਦੇ ਉੱਤੇ ਛੁੱਟੀ ਲਈ ਸੀ 11 ਤਰੀਕ ਵਾਲੀ ਬੈਠਕ 'ਚੋਂ।
ਹੂੰ ਹੂੰ
ਸੋ ਇਸੇ ਲਈ ਉਹ ਬੈਠਕ ਫਿਰ ਅਗਾਂਹ ਪਾ ਕੇ 13 ਤਰੀਕ ਨੂੰ ਚੰਡੀਗੜ੍ਹ ਰੱਖੀ ਗਈ ਸੀ। ਤੇ ਅੱਜ ਜਦੋਂ ਬਲਵਿੰਦਰ ਸਿੰਘ ਭੁੰਦੜ ਨਹੀਂ ਆਏ ਤੇ ਪਤਾ ਲੱਗਾ ਕਿ ਅਕਾਲੀ ਦਲ ਦੇ ਦਫ਼ਤਰ ਚੋਂ ਉਹ ਆਪਣੇ ਘਰਾਂ ਨੂੰ ਚਲੇ ਗਏ।
ਜੀ।
ਤੇ ਫਿਰ ਕਮੇਟੀ ਨੇ ਕਿਹਾ ਜੀ ਕਿ ਠੀਕ ਹੈ, ਫਿਰ ਆਪਾਂ ਫਾਈਲਾਂ ਬੰਦ ਕਰੀਏ ਤੇ ਚੱਲੀਏ। ਕੁਝ ਕਹਿੰਦੇ ਕਿ ਨਹੀਂ, ਆਪਾਂ ਐਂ ਕਰਦੇ ਹਾਂ, ਆਪਾਂ ਇੱਕ ਵਾਰ ਪੁੱਛ ਲੈਂਦੇ ਹਾਂ। ਫਿਰ ਦੁਬਾਰਾ ਫੋਨ ਕਹਿੰਦੇ ਸੰਪਰਕ ਕੀਤਾ ਗਿਆ ਤੇ ਕਹਿੰਦੇ ਕਿ ਬਲਵਿੰਦਰ ਸਿੰਘ ਭੁੰਦੜ ਨੇ ਕਿਹਾ ਜੀ ਕਿ ਮੇਰੇ ਘਰੇ ਹੀ ਆ ਜਾਓ।
ਹੂੰ
7 ਮੈਂਬਰੀ ਕਮੇਟੀ ਕਹਿੰਦੀ ਕਿ ਇੱਦਾਂ ਨਹੀਂ, ਇਹ ਠੀਕ ਨਹੀਂ ਗਾ, ਆਪਾਂ ਨੂੰ ਨਹੀਂ ਜਾਣਾ। ਤੇ ਵਿੱਚੋਂ ਕਹਿੰਦੇ ਇੱਕ ਦੋ ਮੈਂਬਰਾਂ ਨੇ ਕਿਹਾ ਕਿ ਇਹਦੇ ਨਾਲ ਕੀ ਫਰਕ ਪੈਂਦਾ, ਘਰੇ ਉਹਦੇ ਜਾਂ ਇਹਦੇ, ਆਪਾਂ ਤਾਂ ਅਗਲੇ ਦੇ ਪੱਖ ਪਾਉਣਾ ਨਾ, ਜੇ ਉਹ ਨਹੀਂ ਆਉਣ ਤੇ ਆਪਾਂ ਚੱਲਦੇ ਹਾਂ।
ਹੂੰ
ਲੈ ਦੇ ਕੇ ਫੈਸਲਾ ਹੋਇਆ ਕਿ ਦੋ ਕੁ ਜਣੇ ਚਲੇ ਜਾਓ। ਤੇ ਜਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਔਰ ਗੁਰਪ੍ਰਤਾਪ ਸਿੰਘ ਵਡਾਲਾ ਉਹਨਾਂ ਦੇ ਘਰੇ ਗਏ, ਕਹਿੰਦੇ ਜੋ ਗੱਲਬਾਤ ਹੋਈ ਉਹਦੇ ਵਿੱਚੋਂ ਕਹਿੰਦੇ ਬਲਵਿੰਦਰ ਸਿੰਘ ਭੁੰਦੜ ਕਹਿੰਦੇ ਜੀ 2 ਦਿਨ ਦਾ ਸਮਾਂ ਹੋਰ ਦੇ ਦਿਓ।
ਹੂੰ
ਜਦੋਂ ਕਿ ਮੀਡੀਆ 'ਚੋਂ ਕੀ ਕਹਿ ਰਹੇ ਨੇ? ਮੀਡੀਆ 'ਚ ਬਲਵਿੰਦਰ ਸਿੰਘ ਭੁੰਦੜ ਕਹਿ ਰਹੇ ਨੇ ਕਿ ਜੀ ਮੈਂ ਕਿਹੜਾ 7 ਮੈਂਬਰੀ ਕਮੇਟੀ ਦਾ ਮੈਂਬਰ ਹਾਂ ਜੀ, ਮੈਂ ਉਹਨਾਂ ਦੀ ਬੈਠਕ 'ਚ ਕਿਵੇਂ ਜਾ ਸਕਦਾ ਜੀ, ਉਹ ਤਾਂ 7 ਮੈਂਬਰੀ ਕਮੇਟੀ ਉਹ ਬੈਠਕ ਕਰ ਸਕਦੀ ਹੈ, ਮੇਰਾ ਨਾਂ ਥੋੜ੍ਹਾ ਉਹ 'ਚ ਐਡ ਹੈ।
ਹੂੰ
ਮਤਲਬ ਇਹ ਬਚਕਾਨਾ ਬਿਆਨ ਸੀ ਜਾਂ ਰਾਜਨੀਤੀ ਤੋਂ ਪ੍ਰੇਰਿਤ ਬਿਆਨ ਸੀ ਮੀਡੀਆ 'ਚ?
ਜੀ।
ਬਲਵਿੰਦਰ ਸਿੰਘ ਭੁੰਦੜ ਵੱਖ-ਵੱਖ ਅਹੁਦਿਆਂ ਤੇ ਰਹੇ ਨੇ, ਰਾਜ ਸਭਾ ਮੈਂਬਰ, ਕਦੇ ਲੋਕ ਸਭਾ ਮੈਂਬਰ, ਕਦੇ ਹੈ ਨਾ ਸਰਕਾਰਾਂ 'ਚ ਸਾਰਾ ਕੁਝ, ਤੇ ਇਸ ਸਮੇਂ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੇ। ਉਹਨਾਂ ਨੂੰ ਇੰਨੀ ਤਾਂ ਪਤਾ ਹੈ ਨਾ ਕਿ ਇਹ ਅਕਾਲ ਤਖਤ ਸਾਹਿਬ ਤੋਂ ਥਾਪੀ ਹੋਈ ਕਮੇਟੀ ਹੈ ਤੇ ਇਹ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਜੇ ਬੁਲਾ ਰਹੀ ਹੈ ਤਾਂ ਮੈਨੂੰ ਪੇਸ਼ ਹੋਣਾ ਚਾਹੀਦਾ, ਜਾਂ ਮੈਨੂੰ ਬਾਹਰ ਆ ਕੇ ਨਾ ਕਰ ਦੇਣੀ ਚਾਹੀਦੀ ਹੈ ਕਿ ਮੈਂ ਨਹੀਂ ਤੁਹਾਡੇ ਮੂਹਰੇ ਪੇਸ਼ ਹੁੰਦਾ।
ਜੀ।
ਸੋ ਮੀਡੀਆ 'ਚ ਇਹ ਗੱਲ ਕਹਿਣੀ ਤੇ ਅੰਦਰ ਕਮਰੇ 'ਚ ਕਹਿਣਾ ਮੈਨੂੰ 2 ਦਿਨ ਦਾ ਟਾਈਮ ਦੇ ਦਿਓ। ਸੋ ਹੁਣ 2 ਦਿਨ ਦੇ ਟਾਈਮ ਦਾ ਮਤਲਬ ਤਾਂ ਵਿਜੇ ਜੀ ਸਪਸ਼ਟ ਹੈ ਕਿ ਅੱਜ 13 ਤਰੀਕ ਹੋ ਗਈ, 15 ਤੋਂ ਬਾਅਦ ਉਹ ਦੱਸਣਗੇ, 16 17 ਨੂੰ ਬੁਲਾਉਣਗੇ, ਜਿਹਨੂੰ 20 ਤਰੀਕ ਨੇੜੇ ਲੱਗ ਜਾਣੀ ਹੈ, 20 ਤਰੀਕ ਤੱਕ ਸਾਰੀ ਭਰਤੀ ਪ੍ਰਕਿਰਿਆ।
ਹੂੰ
ਫਿਰ ਉਹ ਬੇਸ਼ੱਕ ਕਹਿ ਦੇਣਾ ਰਜਿਸਟਰ ਫਰੋਲ ਲਓ ਜੀ, ਹੁਣ ਤਾਂ ਅਸੀਂ ਕਰ ਲਈ।
ਜੀ।
ਤੇ ਮੈਨੂੰ ਪਤਾ ਲੱਗਿਆ ਕਿ 15 16 ਤੱਕ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਵੀ ਪਰਤ ਰਹੇ ਨੇ, ਤੇ ਜੇ 15 16 ਤੱਕ ਉਹ ਆਉਂਦੇ ਨੇ, ਜਦ ਤੱਕ ਕਮੇਟੀ ਨੂੰ ਪਤਾ ਲੱਗਦਾ, ਕਮੇਟੀ ਜਾ ਕੇ ਉਹਨਾਂ ਮੂਹਰੇ ਫਾਈਲਾਂ ਰੱਖ ਦੂਗੀ। ਪਰ ਹੁਣ ਜਿਹੜੀ 7 ਮੈਂਬਰੀ ਕਮੇਟੀ ਦੀ ਅੱਜ ਇਹ ਬੈਠਕ ਸੀਗੀ ਕਿ ਅੱਜ ਕਹਾਣੀ ਸਿਰੇ ਲੱਗ ਜੂਗੀ, ਉਹ ਹੁਣ ਜੇ 2 ਦਿਨਾਂ ਬਾਅਦ ਵੀ ਉਹ ਕਹਿੰਦੇ ਆਖਰੀ ਮੌਕਾ ਦੇ ਕੇ ਦੇਖ ਲਓ, ਉਸ ਦਿਨ ਲੱਗ ਰਿਹਾ ਸੀਗਾ ਕਿ ਕਮੇਟੀ ਵਾਲਾ ਕੰਮ ਹੁਣ ਇਹ ਸੰਪੰਨ ਹੋਣ ਜਾ ਰਿਹਾ, ਫਾਈਲਾਂ ਬੰਦ ਹੋ ਜਾਣਗੀਆਂ। ਪਰ ਅੱਜ ਜਿਹੀ ਜੀ ਇਬਾਰਤ ਆਪਾਂ ਗਿਆਨੀ ਰਘਬੀਰ ਸਿੰਘ ਦੇ ਹਵਾਲੇ ਨਾਲ ਸਾਂਝੀ ਕੀਤੀ ਆ, ਮੈਨੂੰ ਤਾਂ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਵੀ ਮੁੜ ਕੇ ਖੁੱਲ ਗਿਆ ਤੇ 7 ਮੈਂਬਰੀ ਕਮੇਟੀ 'ਚ ਵੀ ਅੱਜ ਮੁੜ ਕੇ ਜਾਨ ਪੈਗੀ ਹੋਣੀ।
ਜੀ,
ਸੋ ਇਸ ਲਈ ਇਹ ਹੁਣ ਨਵੇਂ ਸਿਰੇ ਤੋਂ ਕਦੇ ਲੱਗਦਾ ਤਾਣੀ ਉਲਝ ਗਈ, ਕਦੇ ਲੱਗਦਾ ਕਿ ਅੱਜ ਇੱਕ ਵਾਰ ਤਾਣੀ ਫੇਰ ਸੁਲਝ ਗਈ।
ਹੂੰ ਜੀ।
ਸੋ ਇਸ ਲਈ ਕਾਫੀ ਕੁਝ ਸਪਸ਼ਟ ਵੀ ਹੁੰਦਾ ਨਜ਼ਰ ਆਉਣ ਲੱਗ ਪਿਆ ਤੇ ਇੱਕ ਪਾਸੇ ਹੁਣ ਆਰ ਪਾਰ ਦੀ ਲੜਾਈ ਹੋ ਗਈ ਹੈ, ਅਕਾਲੀ ਦਲ ਬਨਾਮ ਸਿੰਘ ਸਾਹਿਬਾਨ। ਤੇ ਕੀ ਸ਼੍ਰੋਮਣੀ ਅਕਾਲੀ ਦਲ ਹੁਣ ਜਥੇਦਾਰਾਂ ਨਾਲ ਆਡਾ ਲੈਣ ਵਾਲੀ ਸਥਿਤੀ ਚ ਆ ਗਿਆ ਜਾਂ ਇਹ ਵਰਤਾਰਾ ਪੁਰਾਣਾ ਹੈ?
ਹੂੰ
ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਤੋਰਿਆ, ਇਸੇ ਤਰ੍ਹਾਂ ਜਥੇਦਾਰ ਪੂਰਨ ਸਿੰਘ ਵਾਲਾ ਮਾਮਲਾ ਵੀ ਹੈ ਸਾਰਿਆਂ ਦੇ ਧਿਆਨ 'ਚ, ਪ੍ਰੋਫੈਸਰ ਮਨਜੀਤ ਸਿੰਘ ਵਾਲਾ ਮਾਮਲਾ ਵੀ ਕਈਆਂ ਦੇ ਧਿਆਨ 'ਚ ਹੈ, ਇੱਥੋਂ ਤੱਕ ਕਿ ਭਾਈ ਰਣਜੀਤ ਸਿੰਘ ਉਹਨਾਂ ਵਾਲਾ ਮਾਮਲਾ ਵੀ ਹੈਗਾ ਉਸੇ ਕਤਾਰ ਦੇ ਵਿੱਚ।
ਜੀ
ਹੁਣ ਇਹ ਵੀ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਵੀ ਖੜਾ, ਤੇ ਕੁਝ ਧਿਰਾਂ ਇਹ ਵੀ ਆਵਾਜ਼ ਚੁੱਕ ਰਹੀਆਂ ਨੇ ਕਿ ਭਾਈ ਘੱਟੋ ਘੱਟ ਹੁਣ ਇੰਨਾ ਤਾਂ ਕਰ ਲਓ ਕਿ ਵਿਧੀ ਵਿਧਾਨ ਤਾਂ ਕੋਈ ਬਣਾ ਲਓ ਸਿੰਘ ਸਾਹਿਬਾਨ ਦੀ ਨਿਯੁਕਤੀ ਦਾ ਤੇ ਵਿਦਾਇਗੀ ਦਾ। ਇਹ ਵੀ ਚਰਚਾ ਨਾਲ ਤੁਰ ਪਈ ਹੈ।
ਜੀ। ਅੱਛਾ ਦੀਪਕ ਜੀ, ਕੈਬਨਿਟ ਦੀ ਬੈਠਕ ਹੈ ਤੇ ਉਸ ਤੋਂ ਬਾਅਦ 2 ਦਿਨਾਂ ਦਾ ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਸੱਦ ਲਿਆ ਗਿਆ ਪੰਜਾਬ 'ਚ।
ਆਖਰ 4 ਮਹੀਨੇ, 4 ਵੀ ਕਾਹਦੇ, 4 ਮਹੀਨੇ ਉੱਪਰੇ ਲੰਘੇ, 4.25 ਮਹੀਨਿਆਂ ਦੇ ਗੇੜ 'ਚ ਦਿਨ ਆਉਣ ਨੂੰ ਹੋ ਗਏ ਕਿ ਅੱਜ ਬੈਠਕ ਹੋ ਰਹੀ ਹੈ। 8 ਅਕਤੂਬਰ 2024 ਤੋਂ ਬਾਅਦ ਅੱਜ ਜਾ ਕੇ 13 ਫਰਵਰੀ 2025 ਨੂੰ ਕੈਬਨਿਟ ਦੀ ਬੈਠਕ ਹੋਈ ਆ। ਔਰ ਕੈਬਨਿਟ ਦੀ ਬੈਠਕ ਨੂੰ ਦਿੱਲੀ ਵਾਲੀ ਬੈਠਕ ਕਿੰਨੀ ਅਹਿਮੀਅਤ ਸੀਗੀ ਕਿ ਪਹਿਲਾਂ 5 ਨੂੰ ਬੈਠਕ ਰੱਖੀ ਸੀ, ਫਿਰ ਉਹ ਟਾਲ ਕੇ ਹੈ ਨਾ 10 ਨੂੰ ਕਰ ਲਈ, ਫਿਰ 11 ਵਾਲੀ ਦਿੱਲੀ ਵਾਲੀ ਬੈਠਕ ਕਰਕੇ 10 ਵਾਲੀ ਬੈਠਕ ਰੱਦ ਕਰਤੀ ਤੇ ਆਖਰ ਅੱਜ ਬੈਠਕ ਹੋ ਗਈ।
ਹੂੰ ਹੂੰ ਹੂੰ
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਬੈਠਕ ਹੋਈ ਔਰ ਬੈਠਕ ਕਾਹਦੀ ਜਨਾਬ, 12 ਵਜੇ ਸ਼ੁਰੂ ਹੋ ਕੇ 3 ਵਜੇ ਨਿਬੜੀ ਹੈ।
ਹੂੰ
ਪਰ 3 ਵਜੇ ਖਤਮ ਹੋਣ ਤੋਂ ਬਾਅਦ ਵੀ ਸਵਾ ਘੰਟਾ ਫੇਰ ਬੈਠੇ ਰਹੇ ਸਾਰੇ ਮੁੱਖ ਮੰਤਰੀ ਸਾਹਿਬ ਤੇ ਮੰਤਰੀ, ਇੱਕ ਘੰਟਾ ਵੀ ਮਤਲਬ ਕੁਛ ਤਾਂ ਹੋਇਆ ਹੈ ਨਾ ਅੰਦਰ, ਇਹਦਾ ਮਤਲਬ ਜਿਹੜੀ 4:15 ਵਜੇ ਤੱਕ ਚੱਲੀ ਤੇ 4:30 ਵਜੇ ਜਾ ਕੇ ਪ੍ਰੈਸ ਕਾਨਫਰੰਸ ਹੋਈ ਹੈ।
ਜੀ ਜੀ ਹੂੰ
ਸੋ ਇਸ ਲਈ ਹੁਣ ਕਿਹਾ ਤਾਂ ਇਹ ਦਮ ਭਰਿਆ ਜਾ ਰਿਹਾ ਕਿ ਜੀ ਏਜੰਡੇ ਹੀ ਇੰਨੇ ਸੀਗੇ, ਉਹ ਸਾਰੇ 1 to 1 ਕਰਦਿਆਂ ਨੂੰ ਟਾਈਮ ਹੀ ਇੰਨਾ ਲੱਗ ਗਿਆ, 60-65 ਏਜੰਡੇ ਦੱਸੇ ਜਾ ਰਹੇ ਨੇ ਜਿਨ੍ਹਾਂ ਤੇ ਅੱਜ ਕੰਮ ਕੀਤਾ। ਸੋ ਇਸ ਲਈ ਫਿਰ ਜੇਕਰ ਆਪਾਂ ਇਸ ਹਵਾਲੇ ਨਾਲ ਜੋ ਅਧਿਕਾਰਕ ਤੌਰ ਤੇ ਕਿਹਾ ਗਿਆ, ਉਹਦੇ ਵਿੱਚ ਕੁਝ ਫੈਸਲੇ ਨੇ, ਜਿਵੇਂ ਕਿ 3000 ਦੀ ਭਰਤੀ ਨੂੰ ਮਨਜ਼ੂਰੀ ਦੇਤੀ ਜੀ, 2000 PTI ਅਧਿਆਪਕ ਰੱਖਾਂਗੇ ਜੀ, 822 ਸਿਹਤ ਮਹਿਕਮੇ 'ਚ ਰੱਖਾਂਗੇ ਜੀ, 6 NRI ਅਦਾਲਤਾਂ ਨੂੰ ਮਨਜ਼ੂਰੀ ਦੇਤੀ ਜੀ, ਚੌਂਕੀਦਾਰਾਂ ਦਾ ਮਾਣ ਭੱਤਾ 1250 ਤੋਂ ਵਧਾ ਕੇ 1500 ਕਰਤਾ ਜੀ, ਹੈ ਨਾ, ਐਸਿਡ ਅਟੈਕ ਵਾਲੇ ਜਿਹੜੇ ਹੈਗੇ ਨੇ ਉਹਨਾਂ ਤੇ 8000 ਤੋਂ ਵਧਾ ਕੇ ਉਹਨਾਂ ਦੀ ਪੈਨਸ਼ਨ 10,000 ਕਰਤੀ ਆ, ਹੈ ਨਾ।
ਹੂੰ ਹੂੰ
ਸੋ ਇਸ ਤਰ੍ਹਾਂ ਦੇ ਕੁਝ, ਪਰ ਜਿਹਦੀ ਨਜ਼ਰ ਸਾਰੇ ਪੰਜਾਬ ਦੀ ਨਜ਼ਰ ਜਿਸ ਫੈਸਲੇ ਤੇ ਸੀ ਉਹ ਸੀਗਾ ਕਿ ਰੈਵਨਿਊ ਵਿਭਾਗ ਨੇ ਹਦਾਇਤ ਹੋ ਗਈ ਸੀ ਰੈਵਨਿਊ ਵਿਭਾਗ ਨੂੰ ਕਿ ਏਜੰਡਾ ਅੱਜ ਲੈ ਕੇ ਆਉਣਾ, ਆਪਾਂ ਇਹਨੂੰ ਮਨਜ਼ੂਰੀ ਦੇਣੀ ਹੈ। ਜਿਹੜੀ ਬਲੱਡ ਰਿਲੇਸ਼ਨ ਦੇ ਵਿੱਚ ਰਜਿਸਟਰੀਆਂ ਹੁੰਦੀਆਂ ਨੇ, ਜ਼ਮੀਨਾਂ ਦੇ ਮਕਾਨਾਂ ਦੇ ਤਬਾਦਲੇ ਹੁੰਦੇ ਨੇ ਬਲੱਡ ਰਿਲੇਸ਼ਨ ਦੇ ਵਿੱਚ, ਉਹਦੇ ਉੱਤੇ ਸਟੈਂਪ ਡਿਊਟੀ ਲਾਉਣ ਦੀ ਤਿਆਰੀ ਸੀ ਕਿ ਇਹਦੇ ਨਾਲ ਮਾਲੀਆ ਇਕੱਠਾ ਕਰੀਏ, ਪੈਸਾ ਇਕੱਠਾ ਕਰੀਏ, ਕਿ ਨਾ ਕਰਜ਼ੇ ਦਾ ਬੋਝ ਵਧੀ ਜਾਂਦਾ ਹੈ।
ਜੀ ਜੀ।
ਸੋ ਇਸ ਲਈ ਉਹ ਫਾਰਮੂਲਾ ਲਗਭਗ ਤੈਅ ਸੀ, ਪਰ ਉਹ ਰੋਲਾ ਇੰਨਾ ਪੈ ਗਿਆ ਕਿ ਜੀ ਕਿਸੇ ਸਮੇਂ ਪਿਛਲੀਆਂ ਸਰਕਾਰਾਂ ਨੇ ਇਹਨੂੰ ਖਤਮ ਕੀਤਾ ਸੀਗਾ ਤੇ ਇਹ ਦੁਬਾਰਾ ਲਾਉਣ ਲੱਗੇ ਨੇ ਜੀ, ਦੇਖੋ ਜੀ ਇਹ ਤਾਂ ਲੁੱਟ ਮਚਾਉਣ ਲੱਗੇ ਨੇ। ਤੇ 14 ਤਰੀਕ ਸਵੇਰ ਨੂੰ ਹੈ ਵਿਜੇ ਜੀ, ਤੇ ਸਵੇਰ ਨੂੰ ਕਿਸਾਨ ਜਥੇਬੰਦੀਆਂ ਦੀ ਕੇਂਦਰ ਨਾਲ ਬੈਠਕ ਹੈ ਤੇ ਉਹਦੇ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਜਾਣਗੇ, ਖੇਤੀਬਾੜੀ ਮੰਤਰੀ ਬੈਠੇ ਹੋਣਗੇ।
ਜੀ
ਸੋ ਇਹ ਵੀ ਮੁੱਦਾ ਸੀਗਾ ਕਿਤੇ ਇਹ ਨਾ ਹੋਵੇ ਕਿ ਉੱਥੇ ਹੀ ਕੱਪੜੇ ਫੜ ਫੜਾਈ ਸਾਡੇ ਹੀ ਹੋ ਜਾਵੇ ਕਿ ਤੁਸੀਂ ਆਹ ਕੀ ਕਰੀ ਜਾਂਦੇ ਹੋ ਜ਼ਮੀਨਾਂ ਦੇ ਮਾਮਲੇ 'ਚ ਭਾਈ। ਸੋ ਇਸ ਲਈ ਇਹ ਮਾਮਲੇ ਨੂੰ ਰਾਤ ਰੋਕ ਦਿੱਤਾ ਗਿਆ, ਜਿਹਦੇ ਨਾਲ ਪੰਜਾਬ ਨੇ ਰਾਹਤ ਮਹਿਸੂਸ।
ਜੀ ਹੂੰ
ਪਰ ਜਿਹੜਾ ਅਹਿਮ ਪਹਿਲੂ ਹੈ ਉਹ ਹੈ ਕਿ ਮਾਰਚ ਦੇ ਵਿੱਚ ਬਜਟ ਸੈਸ਼ਨ ਆਉਣਾ ਜੀ, ਪਹਿਲੇ ਹਫਤੇ ਆਵੇ, ਦੂਜੇ ਆਵੇ, 31 ਤਰੀਕ ਤੋਂ ਪਹਿਲਾਂ ਪਹਿਲਾਂ ਪੰਜਾਬ ਦਾ ਬਜਟ ਸੈਸ਼ਨ ਬੁਲਾਉਣਾ ਪੈਣਾ।
ਜੀ
ਉਹ ਬਜਟ ਸੈਸ਼ਨ ਤੋਂ ਪਹਿਲਾਂ ਤੁਰੰਤ 24-25 ਫਰਵਰੀ ਨੂੰ 2 ਦਿਨ ਦਾ ਵਿਸ਼ੇਸ਼ ਇਜਲਾਸ ਕਿਉਂ ਬੁਲਾਉਣਾ ਪੈ ਗਿਆ, ਵਿਸ਼ੇਸ਼ ਸੈਸ਼ਨ ਕਿਉਂ ਬੁਲਾਉਣਾ ਪੈ ਗਿਆ?
ਹੂੰ
ਇਹਨੂੰ ਲੈ ਕੇ ਹੁਣ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਜੇਕਰ ਆਪਾਂ ਵਿੱਤ ਮੰਤਰੀ ਹਰਪਾਲ ਚੀਮਾ ਹੋਰਾਂ ਦੀ ਮੰਨੀਏ ਤਾਂ ਉਹਦੇ ਅਨੁਸਾਰ ਤਾਂ ਸਿੰਪਲ ਹੈ। ਉਹ ਕਹਿੰਦੇ ਕਿ ਭਾਈ ਲੰਮੇ ਸਮੇਂ ਤੋਂ ਸੈਸ਼ਨ ਨਹੀਂ ਹੋ ਰਿਹਾ ਸੀਗਾ, ਇਸ ਲਈ ਅਸੀਂ ਕੁਝ ਪਾਸ ਕਰਨੇ ਆ, ਸਾਡੇ ਪੈਂਡਿੰਗ ਪਏ ਨੇ ਬਿੱਲ, ਉਹਨਾਂ ਦੀ ਮਨਜ਼ੂਰੀ ਕਰਨੀ ਹੈ, ਇਸ ਲਈ ਤੁਰੰਤ ਸਾਨੂੰ ਬੁਲਾਉਣਾ ਪੈ ਰਿਹਾ।
ਜੀ
ਕੁਝ ਤਰ੍ਹਾਂ ਕਹਿੰਦੀਆਂ ਵੀ ਕਿ ਇਹ ਪੈਂਡਿੰਗ ਸੀਗਾ ਇਹਨਾਂ ਦਾ ਸਰਦ ਰੁੱਤ ਇਜਲਾਸ ਜਿਹੜਾ ਟਾਈਮ ਪੀਰੀਅਡ ਦੇ ਹਿਸਾਬ ਨਾਲ ਬੁਲਾਉਣਾ ਜ਼ਰੂਰੀ ਹੁੰਦਾ, ਉਹਦੀ ਖਾਨਾ ਪੂਰਤੀ ਕੀਤੀ ਜਾ ਰਹੀ ਹੈ, ਹੈਨਾ।
ਜੀ
ਕੁਝ ਤਰ੍ਹਾਂ ਕਹਿੰਦੀ ਆ ਵੀ ਹੋ ਸਕਦਾ ਕਿ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਤਬਾਦਲਿਆਂ ਦੀ, ਸੋ ਕੁਝ ਤਰ੍ਹਾਂ ਕਹਿੰਦੇ ਕਿ ਹੋ ਸਕਦਾ ਕਿ ਕੁਰਸੀ ਤੇ ਮੇਜ਼ ਦੇ ਵਿਚਾਲੇ ਲੱਤਾਂ ਅੜਾ ਕੇ ਬੈਠ ਗਿਆ ਹੋਵੇ ਕੋਈ ਲੀਡਰ, ਨਾ ਛੱਡ ਰਿਹਾ ਹੋਵੇ ਕੁਰਸੀ, ਸੋ ਉਹਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਹੁਣ ਮਤਾ ਨਾ ਲਿਆਉਣਾ ਪੈ ਜਾਵੇ ਕਿ ਸਾਰੇ MLA ਇਕੱਠੇ ਹੋ ਕੇ ਉੱਥੇ ਹੀ ਮਤਾ ਪਾਸ ਕਰ ਦੇਣ।
ਹੂੰ
ਸੋ ਇਹ ਵੀ ਚਰਚਾਵਾਂ ਨੇ।
ਜੀ ਹੂੰ
ਸੋ ਇਹ ਚਰਚਾਵਾਂ ਨਾ ਮੀਡੀਆ 'ਚ ਨੇ, ਇਹ ਚਰਚਾਵਾਂ ਨਾ ਕੋਈ ਸੂਤਰਾਂ ਦੀ ਖਬਰ ਹੈ, ਇਹ ਚਰਚਾ ਆਮ ਆਦਮੀ ਪਾਰਟੀ ਦੇ ਅੰਦਰ ਕੁਸਰ ਮੁਸਰ ਹੈ।
ਹੂੰ ਹੂੰ ਜੀ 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 ਜੀ
ਇਹ ਇੰਨਾ ਉਹ ਆਪਸ 'ਚ ਪੁੱਛੀ ਜਾਂਦੇ ਨੇ ਕਿ ਇਦਾਂ ਤਾਂ ਕੋਈ ਚੱਕਰ ਤਾਂ ਨਹੀਂ ਬਾਈ, ਕੋਈ ਆਪਣਾ ਲੀਡਰ ਲੱਤਾਂ ਤਾਂ ਨਹੀਂ ਅੜਾ ਰਿਹਾ ਕੁਰਸੀ 'ਚ ਛੱਡਣ ਨੂੰ, ਕਿਤੇ ਇਹ ਤਾਂ ਨਹੀਂ ਗਾ ਕਿ ਇਹੋ ਜਿਹਾ।
ਹੂੰ
ਸੋ ਇਸ ਲਈ ਉਹਦੇ ਹਵਾਲੇ ਨਾਲ ਵੀ ਚਰਚਾਵਾਂ ਨੇ। ਪਰ ਕੁਝ ਵੀ ਹੋਵੇ, 2 ਰੋਜ਼ਾ ਇਜਲਾਸ ਦੀ ਵੀ ਸਭ ਦੀ ਨਜ਼ਰ ਰਹਿਣੀ ਹੈ। ਕੱਲ੍ਹ ਨੂੰ 14 ਤਰੀਕ ਵਾਲੀ ਕੇਂਦਰੀ ਬੈਠਕ ਦੇ ਵਿੱਚ ਪੰਜਾਬ ਦੀ ਸਰਕਾਰ ਦੀ ਕੀ ਭੂਮਿਕਾ ਰਹਿੰਦੀ ਹੈ, ਉਹਦੇ ਪਰ ਵੀ ਨਜ਼ਰ ਰਹਿਣੀ ਹੈ। ਅੱਜ ਮਹਾਪੰਚਾਇਤ ਸੀ ਸ਼ੰਭੂ ਬਾਰਡਰ ਤੇ, ਤੇ ਉਹਨਾਂ ਨੇ ਕਹਿਤਾ ਕਿ ਜੇ 14 ਵਾਲੀ ਬੈਠਕ 'ਚ ਕੁਛ ਨਾ ਹੋਇਆ ਅਸੀਂ ਫਿਰ ਦਿੱਲੀ ਜਾਵਾਂਗੇ, ਹੈ ਨਾ।
ਹੂੰ
ਉਹ ਦਿੱਲੀ ਕੂਚ ਕਿਹੋ ਜਿਹਾ ਪਿਛਲੀ ਵਾਰ ਜਿਹਨੇ ਕਟਾਤੇ ਪੰਜਾਬ ਦੇ ਲੋਕ, ਫਿਰ ਫਿਕਰ ਖੜਾ ਵਿਚਾਰਾ। ਚਲੋ, ਪਰ ਕੁੱਲ ਮਿਲਾ ਕੇ 4 ਮਹੀਨਿਆਂ ਬਾਅਦ ਇਸੀ ਕੈਬਨਿਟ ਦੀ ਬੈਠਕ ਜ਼ਰੂਰ ਹੋ ਗਈ ਹੈ। ਸੋ ਇਹਦੇ ਵਿੱਚ ਕੁਝ ਮੁੱਦਿਆਂ ਦੇ ਉੱਤੇ ਆਉਂਦੀ ਦਿਨਾਂ ਚਰਚਾ ਵੀ ਹੋਣੀ ਹੈ, ਜਿਹੜਾ ਡੀਏ ਵਗੈਰਾ ਲਈ ਹੈ, ਪੈਨਸ਼ਨ ਵਾਲਾ ਲਈ ਹੈ, ਉਹ ਫੰਡਾਂ ਵਾਲਾ ਲਈ ਹੈ, ਉਸ ਮਸਲੇ ਤੇ ਆਉਂਦੇ ਦਿਨਾਂ ਬਹਿਸ ਵੀ ਛੱਡਣੀ ਹੈ।
ਜੀ। ਤੇ ਦੀਪਕ ਜੀ, ਕਾਂਗਰਸ ਵਾਲੇ ਪੰਜਾਬ ਦੇ ਵਿੱਚ ਵੀ ਨਵਾਂ ਪ੍ਰਧਾਨ ਲਗਾਉਣ ਦੀ ਤਾਕ ਵਿੱਚ ਨੇ।
ਨਵਾਂ ਪ੍ਰਧਾਨ ਵੀ ਲਾਉਣ ਦੀ ਤਾਕ 'ਚ ਨੇ ਤੇ ਉਹ ਆਮ ਆਦਮੀ ਪਾਰਟੀ ਵਾਲਾ ਤੇ BJP ਵਾਲਾ ਫਾਰਮੂਲਾ ਵੀ ਅਪਣਾਉਣ ਦੀ ਤਾਕ 'ਚ ਨੇ ਮੈਨੂੰ ਲੱਗਦਾ।
ਹੂੰ
ਵੈਸੇ ਤਾਂ ਕਾਂਗਰਸ ਇਹਨਾਂ ਸਾਰਿਆਂ ਤੋਂ ਇਹ ਫਾਰਮੂਲੇ ਤੇ ਚੱਲਦੀ ਰਹੀ ਹੈ ਕਿ ਜਿਹੜਾ ਆਵੇ ਸੋ ਰਾਜੀ ਜਾਵੇ, ਉਸ ਫਾਰਮੂਲੇ ਤਹਿਤ ਹਰੇਕ ਦਾ ਰਾਂਝਾ ਰਾਜੀ ਰੱਖਣ ਦੀ ਕੋਸ਼ਿਸ਼ ਕਰਦੀ ਸੀ ਕਿ ਅੱਛਾ ਜੇ ਮੁੱਖ ਮੰਤਰੀ ਜੱਟ ਸਿੱਖ ਚਿਹਰੇ ਚੋਂ ਹੀ ਬਣਾਉਣਾ ਹੈ, ਹੈ ਨਾ, ਤਾਂ ਵੀ ਆਪਾਂ ਐਂ ਕਰੋ ਸਪੀਕਰ ਹਿੰਦੂ ਭਾਈਚਾਰੇ ਚੋਂ ਬਣਾ ਲਓ, ਹੈ ਨਾ, ਅੱਛਾ ਜੇ ਐਦਾਂ ਇਹ ਤਾਂ ਪ੍ਰਧਾਨ SCBC ਭਾਈਚਾਰੇ ਚੋਂ ਬਣਾ ਲਓ, ਸੀਨੀਅਰ ਵਾਈਸ, ਉਹ ਐਦਾਂ ਦੇ ਫਾਰਮੂਲੇ ਕਰਦੀ ਰਹੀ ਹੈ।
ਹੂੰ ਜੀ।
ਪਰ ਭਾਰਤੀ ਜਨਤਾ ਪਾਰਟੀ ਨੇ ਜਿਵੇਂ ਇਸ ਨੂੰ ਹਿੰਦੂਵਾਦ ਦੀ ਰਾਜਨੀਤੀ ਦੇ ਹਵਾਲੇ ਨਾਲ ਏਜੰਡਾ ਬਣਾ ਕੇ ਕੰਮ ਕੀਤਾ, ਖਾਸ ਕਰ ਹਰਿਆਣਾ ਦੀਆਂ ਚੋਣਾਂ ਵਾਲਾ ਫਾਰਮੂਲਾ ਕਿ ਜਾਟ ਵੋਟ ਇੱਕ ਪਾਸੇ ਕਰਕੇ SCBC ਔਰ ਹਿੰਦੂ ਭਾਈਚਾਰੇ ਦੀ ਵੋਟ ਤੇ ਖੇਡਣਾ, ਉਹ ਫਾਰਮੂਲਾ ਪੰਜਾਬ 'ਚ ਵੀ ਅਪਣਾਉਣ ਦੀਆਂ ਚਰਚਾਵਾਂ ਪੂਰੇ ਜੋਰਾਂ ਸ਼ੋਰਾਂ ਤੇ ਨੇ ਕਿ ਪੰਜਾਬ 'ਚ 20-22% ਜੱਟ ਸਿੱਖ ਭਾਈਚਾਰਾ, ਸੋ ਉਹਨਾਂ ਨੂੰ ਪਰੇ ਕਰ ਦਿਓ, SCBC ਭਾਈਚਾਰਾ 30-32% ਹੈ, 33-34% ਹਿੰਦੂ ਭਾਈਚਾਰਾ, BJP ਉਹਦੇ ਪਰ ਜੇ ਖੇਡਦੀ ਆ ਤਾਂ ਉਹਦੇ ਵਿੱਚੋਂ ਅੱਧਾ ਵੀ ਲੈ ਗਈ ਦੋਵਾਂ ਸੱਠਾਂ ਚੋਂ, ਹੈ ਨਾ, ਕਿ ਅਸੀਂ 30-35 ਵੀ ਲੈ ਕੇ ਲੈ ਵੀ ਸਾਡੀ ਤਾਂ ਗੱਲ ਬਣ ਗਈ।
ਹੂੰ ਹੂੰ ਹੂੰ
ਸੋ ਇਸ ਲਈ ਇਸ ਨੀਤੀ ਤੇ ਚੱਲਦੇ ਹਾਂ, ਕਹਿੰਦੇ ਜੀ ਉਹਨਾਂ ਨੇ ਤੋੜਿਆ ਤਾਂ ਚਾਹੇ ਕਾਂਗਰਸ ਦਾ ਪ੍ਰਧਾਨ ਸੀ ਸੁਨੀਲ ਜਾਖੜ, ਪਰ ਉਹਨੂੰ ਚਿਹਰੇ ਵਜੋਂ ਪੇਸ਼ ਕੀਤਾ ਤੇ ਅੱਜ ਕੱਲ੍ਹ ਹੋ ਸਕਦਾ ਫਿਰ ਮਨਾ ਲਿਆ ਗਿਆ ਉਹਨਾਂ ਨੂੰ।
ਜੀ,
ਅਜੇ ਵੀ ਅਸਤੀਫਾ ਖੜਾ ਹੈ, ਕਹਿਣ ਵਾਲੇ ਕਹਿੰਦੇ ਨੇ ਕਿ ਹੁਣ ਪਿੱਛੇ ਨਹੀਂ ਮੁੜਨਗੇ ਜਾਖੜ ਸਾਹਿਬ, ਪਰ ਜਿਵੇਂ ਵਿਆਹ 'ਚ ਮੋਦੀ ਜੀ, ਅਮਿਤ ਸ਼ਾਹ ਜੀ ਸਾਰੇ ਭਤੀਜੇ ਦੇ ਵਿਆਹ 'ਚ ਆਏ ਗਏ, ਸੋ ਤੋਂ ਲੱਗਦਾ ਕਿ ਸ਼ਾਇਦ ਗੱਲ ਨੇੜੇ ਵੀ ਲੱਗ ਸਕਦੀ ਹੈ।
ਜੀ।
ਪਰ ਇਹ ਫਾਰਮੂਲਾ ਇਹ ਤੋਂ ਪਹਿਲਾਂ ਕਿ BJP ਇਹਨੂੰ ਚਲਾਉਂਦੀ, ਆਮ ਆਦਮੀ ਪਾਰਟੀ ਨੇ ਮੂਹਰੇ ਹੋ ਕੇ ਅਪਣਾਇਆ ਤੇ ਅਮਨ ਅਰੋੜੇ ਨੂੰ ਪ੍ਰਧਾਨ ਬਣਾਇਆ।
ਹੂੰ ਹੂੰ
ਸੋ ਪਹਿਲਾਂ ਭਗਵੰਤ ਮਾਨ ਹੀ ਪ੍ਰਧਾਨ ਸੀ, ਹੈ ਨਾ। ਸੋ ਇਸ ਲਈ ਇਸ ਪਹਿਲੂ ਤੇ ਵੀ ਚਰਚਾ ਹੋਈ ਕਿ ਉਹ ਹੁਣ ਇਸੇ ਰਾਹ ਦੇ ਉੱਤੇ ਕੀ ਕਾਂਗਰਸ ਆਉਣ ਦੀ ਤਿਆਰੀ ਕਰ ਰਹੀ ਹੈ।
ਹੂੰ
ਪਤਾ ਲੱਗ ਰਿਹਾ ਕਿ ਲਗਭਗ ਤੈਅ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਛੁੱਟੀ ਹੋਣ ਜਾ ਰਹੀ ਹੈ।
ਔਰ ਉਹਦੀ ਥਾਂ ਤੇ ਪਹਿਲੀ ਚੁਆਇਸ ਜੇਕਰ ਇਸੇ ਫਾਰਮੂਲੇ ਤੇ ਵਿਜੇਂਦਰ ਸਿੰਗਲਾ ਹੋ ਸਕਦੇ ਆ।
ਹੂੰ ਹੂੰ
ਵੈਸੇ ਕਹਿੰਦੇ ਕਿ ਪ੍ਰਤਾਪ ਸਿੰਘ ਬਾਜਵਾ ਵੀ ਇੱਛਾ ਰੱਖਦੇ ਆ ਕਿ ਪ੍ਰਧਾਨ ਮੈਨੂੰ ਬਣਾਇਆ ਜਾਵੇ, ਹੈ ਨਾ, ਤੇ ਪ੍ਰਧਾਨਗੀ ਮੈਨੂੰ ਸੌਂਪੀ ਜਾਵੇ ਤਾਂ ਕਿ ਮੈਂ ਹੁਣ ਤੋਂ ਹੀ ਬਤੌਰ ਉਸ ਤਰ੍ਹਾਂ ਵਿਚਰਾਂ ਕਿ ਅਗਲੀ ਵਾਰ ਸੀਐਮ ਦਾ ਚਿਹਰਾ ਬਣ ਕੇ ਮੈਂ ਸਾਹਮਣੇ ਆਵਾਂ।
ਜੀ।
ਉਹਨਾਂ ਦੀ ਕੋਸ਼ਿਸ਼ ਹੈ। ਜੇ ਉਹ ਇੱਧਰ ਜਾਂਦੇ ਨੇ ਫਿਰ ਵਿਰੋਧੀ ਧਿਰ ਦਾ ਲੀਡਰ ਕੌਣ ਹੋਊਗਾ, ਉਹ ਬਦਲਿਆ ਜਾ ਸਕਦਾ। ਪਰ ਫਿਲਹਾਲ ਵਿਜੇਂਦਰ ਸਿੰਗਲਾ ਦੀ ਕਾਫੀ ਚਰਚਾ ਕਿ ਕਾਂਗਰਸ ਆਪਣੇ ਸੰਗਠਨ 'ਚ ਫੇਰ ਬਦਲ ਕਰਨ ਜਾ ਰਹੀ ਹੈ, ਪੰਜਾਬ 'ਚ ਇੰਚਾਰਜ ਵੀ ਬਦਲੂਗੀ ਆਪਣਾ ਤੇ ਪੰਜਾਬ 'ਚ ਕਾਂਗਰਸ ਦਾ ਪ੍ਰਧਾਨ ਵੀ ਬਦਲ ਸਕਦਾ।
ਹੂੰ ਹੂੰ ਆਇਡੈਂਟੀਟੀ ਪੋਲਿਟਿਕਸ, ਇਹ ਬਹੁਤ ਕਿ ਬੰਦੇ ਦੀ ਕਾਬਲੀਅਤ ਵੇਖਣ ਤੋਂ ਪਹਿਲਾਂ ਇਹ ਵੇਖਿਆ ਜਾਂਦਾ ਕਿ ਲਾਸਟ ਨੇਮ ਕੀ ਹੈ, ਤੇ ਇਹ ਜਿਹੜੀਆਂ ਇਹਨਾਂ ਚੀਜ਼ਾਂ ਜਿਉਂ-ਜਿਉਂ ਦੇਖੋ ਡੈਮੋਕ੍ਰੇਸੀ ਦੇ ਵਿੱਚ ਮੈਚੁਰਿਟੀ ਆਉਂਦੀ ਆ, ਇਹ ਚੀਜ਼ਾਂ ਮਾਇਨੇ ਨਹੀਂ ਰੱਖਣੀਆਂ ਚਾਹੀਦੀਆਂ।
ਬਿਲਕੁਲ।
ਪਰ ਇਹ ਅਸੀਂ ਵੇਖਦੇ ਹਾਂ ਜੀ ਕਿ ਇਹ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ, ਜਿੱਥੇ ਜਿੱਥੇ ਭਾਈਚਾਰਾ ਹੋਰ ਮੁਲਕਾਂ ਦੇ ਵਿੱਚ ਵੀ ਵੱਸਦਾ, ਉੱਥੇ ਵੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਜਿਹੜੀ ਆਇਡੈਂਟੀਟੀ ਪੋਲਿਟਿਕਸ ਵਾਲਾ ਪੱਤਾ, ਉਹ ਇੱਥੇ ਦੀਆਂ ਮੁੱਖ ਧਾਰਾ ਪਾਰਟੀਆਂ ਵੀ ਕਈ ਵਾਰ ਖੇਡਦੀਆਂ ਨੇ ਸਿਰਫ ਤੇ ਸਿਰਫ।
ਨਹੀਂ, ਮੈਂ ਨਾ ਅਕਸਰ ਇਹ ਸਵਾਲ ਕਰਦਾ ਰਿਹਾ ਕਿ ਤੁਸੀਂ ਇਹ ਦੇਖੋ ਕਿ ਪੰਜਾਬ ਦੇ ਹਵਾਲੇ ਨਾਲ ਝਾਤ ਮਾਰ ਕੇ ਦੇਖੋ,
ਜੀ ਜੀ।
ਜੇਕਰ ਸਭ ਤੋਂ ਵੱਧ ਮਸਲੇ ਲੈ ਕੇ, ਸਮੱਸਿਆਵਾਂ ਲੈ ਕੇ, ਹੈ ਨਾ, ਜਾਂ ਜਿਸ ਸਥਿਤੀ ਚੋਂ ਪੰਜਾਬ ਦੀ ਕਿਸਾਨੀ ਲੰਘ ਰਹੀ ਹੈ, ਕਿਸਾਨ ਪ੍ਰਧਾਨ ਸੂਬਾ ਹੈ, ਸਭ ਤੋਂ ਵੱਧ ਲੜਾਈਆਂ ਕਿਸਾਨ ਧਿਰਾਂ ਨੂੰ ਲੜਨੀ ਪੈ ਰਹੀਆਂ।
ਹੂੰ
ਤੇ ਪਰ ਪੰਜਾਬ ਦਾ ਜਦੋਂ ਮੈਂ ਰਾਜਨੀਤਿਕ ਪਿਛੋਕੜ ਦੇਖਦਾ ਤਾਂ ਪੰਜਾਬ ਦੇ ਦੋ ਮੁੱਖ ਮੰਤਰੀਆਂ ਨੂੰ ਛੱਡ ਕੇ ਸਾਰੇ ਜੱਟ ਸਿੱਖ ਭਾਈਚਾਰੇ ਚੋਂ ਮੁੱਖ ਮੰਤਰੀ ਬਣੇ ਨੇ 1966 ਤੋਂ ਬਾਅਦ, ਇੱਕ ਚਰਨਜੀਤ ਸਿੰਘ ਚੰਨੀ, ਇੱਕ ਗਿਆਨੀ ਜੈਲ ਸਿੰਘ।
ਹੂੰ ਜੀ।
ਜਿਹਨਾਂ ਦੋਵਾਂ ਨੂੰ ਆਪਾਂ ਪਰੇ ਕਰਕੇ ਦੇਖੀਏ ਤਾਂ ਸਾਰੇ ਜੱਟ ਸਿੱਖ ਭਾਈਚਾਰੇ ਨੂੰ, ਫਿਰ ਤਾਂ ਪੰਜਾਬ ਦੇ ਜੱਟਾਂ ਦਾ ਕੋਈ ਮਸਲਾ ਹੀ ਨਹੀਂ ਰਹਿਣਾ ਚਾਹੀਦਾ
ਜੀ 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 ਹਾਂ ਬਿਲਕੁਲ।
ਜੇ ਇਸੇ ਆਧਾਰ ਤੇ। ਇਸ ਲਈ ਮਤਲਬ ਕਿ ਇਹ ਆਪਣੇ ਆਪ ਚ ਹੁਣ ਮੋਦੀ ਜੀ ਲਗਾਤਾਰ ਭਾਰਤ ਦਾ ਹਿੰਦੂ ਖਤਰੇ 'ਚ, ਮਤਲਬ ਸਾਰਾ ਰਾਜ ਭਾਗ ਤੁਹਾਡੇ ਕੋਲ ਤੇ ਤਾਂ ਵੀ ਹਿੰਦੂ ਖਤਰੇ 'ਚ, ਫਿਰ ਫਾਇਦਾ ਕੀ ਤੁਹਾਡਾ ਜੀ,
ਹੂੰ ਫਿਰ ਜੀ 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 ਬਿਲਕੁਲ।
ਹੈ ਨਾ? ਫਿਰ ਤੁਸੀਂ ਫਿਰ ਕਰ ਕੀ ਰਹੇ ਹੋ ਤੁਸੀਂ?
ਹੂੰ
ਸੋ ਇਸ ਲਈ ਮਤਲਬ ਕਿ ਇਹ ਸੱਚਾਈ ਇਹ ਹੈ ਕਿ ਰਾਜਨੀਤਿਕ ਵਿਅਕਤੀ, ਖਾਸ ਕਰ ਕੁਰਸੀ ਤੇ ਬੈਠਾ ਵਿਅਕਤੀ, ਕਿਸੇ ਧਰਮ ਜਾਤ ਦਾ ਨਹੀਂ ਹੁੰਦਾ, ਕੁਰਸੀ ਦਾ ਹੀ ਹੁੰਦਾ।
ਜੀ ਜੀ। ਰਾਜਨੀਤੀ 'ਚ ਪੱਕੇ ਮਿੱਤ ਕੋਈ ਨਹੀਂ, ਪੱਕੇ ਹਿੱਤ ਹੁੰਦੇ ਨੇ ਬਸ।
ਹਾਂ, ਬਸ ਮਿੱਤ ਨਹੀਂ ਹਿੱਤ ਹੁੰਦੇ ਨੇ।
ਹਾਂ।
ਬਿਲਕੁਲ।
ਦੀਪਕ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਮੁਲਾਕਾਤ ਕਰਨੀ ਹੈ। ਸਾਡੇ ਸਮੇਂ ਮੁਤਾਬਕ ਇੱਥੇ ਸ਼ਾਮ ਹੋਣੀ ਹੈ, ਤੁਹਾਡੇ ਕੋਲ 14 ਤਰੀਕ ਦੀ ਸਵੇਰ ਹੋਏਗੀ ਉਦੋਂ। ਉਹਦੇ ਵਿੱਚ ਟ੍ਰੇਡ ਨੂੰ ਲੈ ਕੇ, ਟੈਰਿਫਸ ਨੂੰ ਲੈ ਕੇ ਗੱਲਬਾਤ ਹੋਣੀ ਹੈ, ਪਰ ਨਾਲ ਦੀ ਨਾਲ ਅੰਤਰਰਾਸ਼ਟਰੀ ਮੀਡੀਆ ਜਿੱਥੇ ਇਸ ਗੱਲ ਉੱਪਰ ਧਿਆਨ ਦੇ ਰਿਹਾ ਕਿ ਟ੍ਰੇਡ ਨੂੰ ਤੇ ਟੈਰਿਫ ਨੂੰ ਲੈ ਕੇ ਕਿਹੋ ਜਿਹੀ ਗੱਲ ਹੁੰਦੀ ਆ, ਉੱਥੇ ਹੀ ਇਹ ਗੱਲ ਵੀ ਨਾਲ ਨਾਲ ਪੈਰਲਲ ਚਰਚਾ ਦਾ ਵਿਸ਼ਾ ਹੈ ਅੰਤਰਰਾਸ਼ਟਰੀ ਮੀਡੀਆ 'ਚ ਵੀ ਕਿ ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਡਿਪੋਰਟੇਸ਼ਨ ਵਾਲੀਆਂ ਫਲਾਈਟਾਂ ਦੇ ਵਿੱਚ ਡਿਪੋਰਟ ਕੀਤੇ ਭਾਰਤੀ ਨਾਗਰਿਕਾਂ ਨਾਲ ਹੋਏ ਸਲੂਕ ਬਾਰੇ, ਬਦਸਲੂਕੀ ਬਾਰੇ ਰਾਦਰ, ਕੀ ਉਹ ਗੱਲ ਕਰਨਗੇ ਕਿ ਨਹੀਂ। ਤੇ ਇਹ ਸਭ ਦੇ ਵਿੱਚ ਇਹ ਵੀ ਪਤਾ ਲੱਗ ਰਿਹਾ ਕਿ ਅਮਰੀਕਾ ਵੱਲੋਂ ਇਸ ਵੀਕਐਂਡ ਤੱਕ ਇੱਕ ਦੂਜੀ ਹੋਰ ਡਿਪੋਰਟੇਸ਼ਨ ਵਾਲੀ ਫਲਾਈਟ ਭੇਜਣ ਦੀ ਤਿਆਰੀ ਕੀਤੀ ਗਈ ਆ।
ਅੱਜ ਭਾਰਤੀ ਜੇ ਤਰੀਕ ਤੇ ਸਮੇਂ ਅਨੁਸਾਰ ਦੇਖੀਏ ਤਾਂ ਸਾਡਾ 13 ਫਰਵਰੀ ਦਾ ਦਿਨ ਮੁੱਕਣ ਜਾ ਰਿਹਾ ਤੇ ਮੰਨਿਆ ਇਹ ਜਾ ਰਿਹਾ ਕਿ 15 ਜਾਂ 16 ਫਰਵਰੀ ਤੱਕ ਅਮਰੀਕਾ ਇੱਕ ਹੋਰ ਭਾਰਤੀਆਂ ਦਾ, ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਦਾ ਜਹਾਜ਼ ਭਰ ਕੇ ਭੇਜ ਸਕਦਾ ਹੈ।
ਹੂੰ ਹੂੰ ਜੀ।
ਮੇਰੇ ਧਿਆਨ 'ਚ ਹੈ ਕਿ ਜਦੋਂ ਪਿਛਲੇ ਜਹਾਜ਼ ਦੀ ਗੱਲ ਤੁਰੀ ਸੀ ਤਾਂ ਕੇਂਦਰ ਸਰਕਾਰ ਇੰਨਾ ਤਾਂ ਦਮ ਭਰਦਾ ਰਿਹਾ ਕਿ ਸਾਡੇ ਨਾਲ ਤਾਲਮੇਲ 'ਚ ਹੈ ਜੀ, ਸਾਨੂੰ ਪਤਾ ਹੈ ਜੀ, ਸਾਨੂੰ ਦੱਸਿਆ ਹੋਇਆ ਜੀ, ਪਰ ਮੀਡੀਆ 'ਚ ਗੱਲ 212 ਦੀ ਚੱਲ ਰਹੀ ਸੀ।
ਹੂੰ ਹੂੰ
ਇੱਕ ਵਾਰ ਵੀ ਕੇਂਦਰ ਨੇ ਇਹਦਾ ਖੰਡਨ ਨਹੀਂ ਕੀਤਾ ਕਿ 212 ਨਹੀਂ 104 ਆ ਰਹੇ ਨੇ।
ਜੀ।
ਜਦੋਂ ਉੱਥੋਂ ਜਹਾਜ਼ ਤੁਰ ਪਿਆ ਤਦੇ ਪਤਾ ਲੱਗੀ ਜਾਣਕਾਰੀ ਕਿ 104 ਚੜਾਏ ਨੇ।
ਹੂੰ
ਸੋ ਉਸ ਸਮੇਂ ਇਹ ਵੀਡੀਓ ਫੁਟੇਜ ਦਾ ਪਤਾ ਲੱਗਿਆ, ਜਦੋਂ ਤਦ ਤੱਕ ਤੁਹਾਨੂੰ ਇਹ ਵੀ ਨਹੀਂ ਪਤਾ ਸੀ ਕਿ ਉਹ ਹੱਥਕੜੀਆਂ ਲਾ ਰਹੇ ਨੇ, ਉਹ ਬੇੜੀਆਂ ਲਾ ਰਹੇ ਨੇ,
ਜੀ।
ਹੈ ਨਾ। ਤੁਸੀਂ ਇੰਨੇ ਅਣਜਾਣ ਸੀ, ਤੁਹਾਨੂੰ ਇੰਨਾ ਇਗਨੋਰ ਕੀਤਾ ਗਿਆ, ਤੁਹਾਡੇ ਨਾਲ ਨੌਲੇਜ ਸ਼ੇਅਰ ਵੀ ਨਹੀਂ ਕੀਤੀ ਗਈ, ਜਾਣਕਾਰੀ ਵੀ ਨਹੀਂ ਸਾਂਝੀ ਕੀਤੀ। ਫਿਰ ਉਸ ਤੋਂ ਬਾਅਦ ਨਰਿੰਦਰ ਮੋਦੀ ਦਾ ਦੌਰਾ ਤੈਅ ਹੋ ਗਿਆ ਤੇ ਦੌਰੇ ਦੇ ਵਿੱਚ ਇਹ ਆਇਆ, ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਹੁਣ ਸਾਰੇ ਭਾਰਤੀਆਂ ਦੀ ਜਾਂ ਦੁਨੀਆ ਭਰ ਦੇ ਮੁਲਕਾਂ ਦੀ ਨਜ਼ਰ ਇਸ ਗੱਲ ਤੇ ਹੈ ਕਿ ਆਪਣੇ ਮਿੱਤਰ ਨਾਲ ਮੋਦੀ ਜੀ ਇਹ ਗੱਲ ਕਰਨ ਦਾ ਦਮ ਦਿਖਾ ਪਾਉਣਗੇ, ਹੈ ਨਾ।
ਹੂੰ ਜੀ
ਬਾਕੀ ਮਸਲਿਆਂ ਤੇ ਨੈਗੋਸ਼ੀਏਸ਼ਨ ਕਰਨ ਵਾਲਾ ਵੱਖਰਾ ਸਵਾਲ ਖੜਾ ਹੈ ਨਾ।
ਜੀ।
ਹਾਂ, ਖਾਸ ਕਰਕੇ ਇਹ ਹੈ ਕਿ ਨਾਲੇ ਉਹ ਸੇਲਜ਼ਮੈਨ ਹੈ ਅਮਰੀਕਾ ਜਿਹਨੇ ਵੇਚਣਾ ਮਾਲ ਤੁਹਾਨੂੰ ਖੁੱਲੇ ਰੂਪ 'ਚ ਹਥਿਆਰਾਂ ਦਾ ਜਿਹੜੀ ਉਹਦੀ ਮੰਡੀ ਹੈ, ਸੋ ਉਹਦੇ ਲਈ ਅਸੀਂ ਬਾਜ਼ਾਰ ਹੈ, ਸਾਡੇ ਬਾਜ਼ਾਰਾਂ 'ਚ ਵਿਕਦਾ ਉਹ ਮਾਲ ਆ ਕੇ।
ਜੀ।
ਸੋ ਇਸ ਲਈ ਉਹਦੇ ਲਈ ਇਹ ਵੀ ਇੱਕ ਪਹਿਲੂ। ਉਹਦੇ ਬਾਵਜੂਦ ਵੀ ਸਾਰੇ ਦੇਖਣਾ ਚਾਹੁੰਦੇ ਨੇ ਕਿ ਕੀ ਨਰਿੰਦਰ ਮੋਦੀ ਹੋਰੀ ਇਸ ਪੱਖ ਨੂੰ ਪੂਰ ਪਾਉਣਗੇ ਕਿ ਵੀ ਅਜਿਹਾ ਨਹੀਂ ਹੋਣਾ ਚਾਹੀਦਾ, ਖਾਸ ਕਰਕੇ ਉਸ ਸਮੇਂ ਜਦੋਂ ਉਹਨਾਂ ਦੇ ਹੁੰਦਿਆਂ ਹੀ ਹੋ ਸਕਦਾ ਕਿ ਉਹ ਜਹਾਜ਼ ਉੱਥੋਂ ਚੜ੍ਹੇ।
ਜੀ
ਜੇ 2 ਦਿਨਾਂ ਦੇ ਹਵਾਲੇ ਨਾਲ ਆਪਾਂ ਗੱਲ ਕਰੀਏ ਤਾਂ ਫਿਰ ਹੋਰ ਵੀ ਅਹਿਮ ਹੈ।
ਜੀ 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 ਹੂੰ ਜੀ।
ਹੁਣ ਅੱਜ ਵੀ ਜਿਹੜੀ ਜਾਣਕਾਰੀ ਆ ਰਹੀ ਹੈ 120 ਤੋਂ 150 ਦੀ ਆ ਰਹੀ ਹੈ ਕਿ 120 ਤੋਂ ਲੈ ਕੇ 150 ਭਾਰਤੀ ਨਾਗਰਿਕਾਂ ਨੂੰ ਦੁਬਾਰਾ ਫੌਜੀ ਜਹਾਜ਼ ਰਾਹੀਂ ਉਹ ਭੇਜਣ ਦੀ ਤਿਆਰੀ ਕਰ ਰਿਹਾ ਅਮਰੀਕਾ।
ਹੂੰ
ਤੇ ਜੇਕਰ ਫਿਰ ਉਹੋ ਜਿਹਾ ਹੀ ਵਰਤਾਰਾ ਹੁੰਦਾ ਔਰ ਸਾਡੇ ਪ੍ਰਧਾਨ ਮੰਤਰੀ ਦੇ ਉੱਥੇ ਹੁੰਦਿਆਂ ਵੀ, ਫਿਰ ਮੈਨੂੰ ਨਹੀਂ ਸਮਝ ਆਉਂਦੀ ਕਿ ਤੁਸੀਂ ਕਿਉਂ ਨਹੀਂ ਦਮ ਦਿਖਾ ਪਾ ਰਹੇ, ਕਿਉਂ ਇੰਨੇ ਕਮਜ਼ੋਰ ਹੋ ਗਏ।
ਹੂੰ
ਸੋ ਇਹ ਪਹਿਲੂ ਵੱਡਾ ਸਵਾਲ ਖੜਾ ਕਰੇਗਾ।
ਜੀ। ਸੋ ਵੇਖਦੇ ਹਾਂ ਕੀ ਹੁੰਦਾ ਜੀ ਅੱਜ ਉਸ ਮੁਲਾਕਾਤ ਦੇ ਵਿੱਚੋਂ ਹੋਰ ਕਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਡੋਨਲਡ ਟਰੰਪ ਤੇ ਬਾਰ-ਬਾਰ ਇਹ ਗੱਲ ਵੀ ਕਹਿੰਦੇ ਨੇ ਵੀ ਟ੍ਰੇਡ ਦੇ ਮਾਮਲੇ 'ਚ ਇੰਡੀਆ ਬਹੁਤ ਵੱਡਾ ਅਬਿਊਜ਼ਰ ਆ, ਕਿ ਉਹ ਫਾਇਦਾ ਚੁੱਕਦਾ ਅਮਰੀਕਾ ਦਾ।
ਬਿਲਕੁਲ,
ਹਾਲਾਂਕਿ ਭਾਰਤ ਦੇ ਪ੍ਰਧਾਨ ਮੰਤਰੀ ਬਜਟ ਦੇ ਵਿੱਚ ਪਿਛਲੇ ਦਿਨੀ ਕੁਝ ਜਿਹੜੀਆਂ ਅਮਰੀਕਨ ਚੀਜ਼ਾਂ ਦੇ ਉੱਪਰ ਲੱਗਣ ਵਾਲਾ ਟੈਕਸ ਹੁੰਦਾ ਇੰਡੀਆ ਟੈਰਿਫ, ਉਹ ਘਟਾਇਆ ਵੀ ਆ। ਪਰ ਦੇਖਦੇ ਹਾਂ ਕਿ ਅੱਜ ਕਿਹੋ ਜਿਹਾ ਰੌਂ ਰਹਿੰਦਾ ਤੇ ਉਹ ਤਿਆਰੀ ਕਿੰਨੀ ਕੰਮ ਆਉਂਦੀ ਆ।
ਹਾਂ ਬਿਲਕੁਲ ਜੀ, ਬਿਲਕੁਲ ਇਹ ਵੀ ਹੈ। ਤੇ ਨਾਲ ਦੀ ਨਾਲ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਜਿਹੜੇ ਇੱਧਰ ਸ਼ੁਰੂ ਹੋਏ ਨਾ ਟਰੈਵਲ ਏਜੰਟਾਂ ਤੇ ਕਾਰਵਾਈ, ਤੇ ਉਹਨਾਂ ਚੋਂ ਮਤਲਬ ਜਿਹੜੇ ਗੈਰ ਕਾਨੂੰਨੀ ਏ ਕਲਾਸ ਟਰੈਵਲ ਏਜੰਟ ਨੇ, ਹਾਈ ਪ੍ਰੋਫਾਈਲ ਗੈਰ ਕਾਨੂੰਨੀ ਟਰੈਵਲ ਏਜੰਟ ਨੇ, ਉਹਨਾਂ ਨੇ ਆਪਣੇ ਟਿਕਾਣੇ ਮਤਲਬ ਕਿ ਜਾਂ ਨੇਪਾਲ ਬਣਾ ਲਏ ਤੇ ਜਾਂ ਦੁਬਈ 'ਚ ਸ਼ਿਫਟ ਹੋ ਗਏ, ਇੱਥੋਂ ਭਗੌੜੇ ਹੋ ਗਏ।
ਹਾਂਜੀ ਜੀ। ਹੂੰ ਓ ਅੱਛਾ ਜੀ। ਜੀ ਦੀਪਕ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ।
ਜੀ ਹਾਂ,
ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank you.